ਮਤਲਬ Systematic Voter Rural Education Programme Participation, ਜਿਹਦਾ ਪਰਪਸ ਬੇਸਿਕਲੀ ਵੋਟਰ ਦੇ ਵਿੱਚ ਅਵੇਅਰਨੈਸ ਬਣਾਉਣਾ। ਤੇ ਇਹ ਦੋ ਹਜ਼ਾਰ ਨੌਂ ਦੇ ਵਿੱਚ ਬੇਸਿਕਲੀ ਪ੍ਰੋਗਰਾਮ ਸਰਕਾਰ ਨੇ, sorry, Election Commission of India ਨੇ ਸ਼ੁਰੂ ਕੀਤਾ ਸੀ। ਉਹਦਾ ਪਰਪਸ ਇਹ ਹੈ ਕਿ ਜਿਹੜਾ ਸ਼ਹਿਰੀ ਵੋਟਰ ਹੈ ਖਾਸ ਕਰਕੇ, ਉਹ ਉਦਾਸੀਨ ਆ। ਜਿਵੇਂ ਹੁਣੇ ਪ੍ਰਧਾਨ ਜੀ ਨਾਲ ਸਾਡੀ ਗੱਲ ਹੋ ਰਹੀ ਸੀ ਵੀ ਕੱਲ ਇੱਕ ਕੋਈ ਕਲੋਨੀ 'ਚ ਇੱਥੇ ਫੇਜ਼ ਚਾਰ ਪੰਜ 'ਚ ਮਤਲਬ ਸਭਾ ਸੀ, ਉੱਥੇ ਬੰਦੇ ਬਹੁਤ ਘੱਟ ਪਹੁੰਚੇ। ਸ਼ਹਿਰੀ ਵੋਟਰ ਮਤਲਬ ਵੋਟਾਂ ਨੂੰ ਲੈ ਕੇ ਉਦਾਸੀਨ ਹੈ, ਇਸ ਕਰਕੇ ਇਹ ਪ੍ਰੋਗਰਾਮ ਆ ਜਿਹੜਾ ਉਹ ਚਲਾਇਆ ਜਾਂਦਾ। ਉਹਦਾ ਪਰਪਸ ਇਹ ਹੈ ਕਿ ਹਰ ਇੱਕ ਬੰਦਾ, ਖਾਸ ਕਰਕੇ ਸਾਡੇ ਵਰਗਾ ਪੜ੍ਹਿਆ ਲਿਖਿਆ ਵਰਗ ਹੈ ਜਿਹੜਾ, ਉਹ ਇਹ ਸੋਚਦਾ ਵੀ VOTING ਨਾਲ ਕੀ ਹੋਣਾ ਗਾ ਜਾਂ ਵੋਟ ਨਾਲ ਕੀ ਹੋਣਾ, ਮੇਰੀ ਇੱਕ ਵੋਟ ਨਾਲ ਕੀ ਫਰਕ ਪੈਣਾ। ਪਰ ਵੋਟ ਇੱਕ ਇੱਕ ਸਹਾਈ ਆ। ਜੇ ਆਪਾਂ ਦੇਖੀਏ ਤਾਂ ਦੋ ਫੇਜ਼ ਦੇ ਜਿਹੜੇ ਇਲੈਕਸ਼ਨ ਹੋ ਚੁੱਕੇ ਆ। ਪਹਿਲੇ ਫੇਜ਼ ਦੀਆਂ ਇੱਕ ਸੌ ਦੋ ਸੀਟਾਂ ਲਈ ਇਲੈਕਸ਼ਨ ਹੋਈਆਂ ਤੇ ਬਿਹਾਰ ਦੇ ਵਿੱਚ ਸਿਰਫ ਬਿਆਲੀ ਪਰਸੈਂਟ VOTING ਹੋਈ। ਇੱਕ ਸੋਚਣ ਵਾਲੀ ਗੱਲ ਆ, ਜੇ ਆਪਾਂ ਥੋੜਾ ਜਿਹਾ ਠੰਡੇ ਮਤੇ ਨਾਲ ਇੱਕ ਗੱਲ ਨੂੰ ਸੋਚੀਏ ਕਿ ਮੰਨ ਲਓ ਦੋ ਬੰਦੇ ਖੜੇ ਹੋਏ, ਇੱਕ A ਬੰਦਾ ਖੜਾ ਹੋਇਆ, ਇੱਕ B ਬੰਦਾ ਖੜਾ ਹੋਇਆ। A ਨੂੰ ਬਾਈ ਪਰਸੈਂਟ ਵੋਟਾਂ ਪੈ ਗਈਆਂ, B ਨੂੰ ਵੀਹ ਪਰਸੈਂਟ ਵੋਟਾਂ ਪੈ ਗਈਆਂ, ਤਾਂ ਜਿਹੜਾ ਬਾਈ ਪਰਸੈਂਟ ਵਾਲਾ ਵੋਟਾਂ ਵਾਲਾ ਉਹ ਜਿੱਤ ਗਿਆ ਤੇ ਲੋਕ ਸਭਾ ਦੀਆਂ ਪੌੜੀਆਂ ਚੜ੍ਹ ਗਿਆ। ਪਰ ਜੇ ਆਪਾਂ ਪ੍ਰੈਕਟੀਕਲੀ ਗੱਲ ਤਾਂ ਦੇਖੀਏ ਤਾਂ ਅਠਾਹਠ ਪਰਸੈਂਟ ਲੋਕ ਉਹਨੂੰ ਪਸੰਦ ਨਹੀਂ ਕਰਦੇ, ਕਿਉਂਕਿ ਉਹਨਾਂ ਨੇ ਵੋਟ ਹੀ ਨਹੀਂ ਪਾਈ ਉਹਨੂੰ। ਤਾਂ ਜਿਹਨੂੰ ਆਪਾਂ ਅੱਜ ਵੋਟਰਾਂ ਲਈ ਸੋਚੂਗਾ। ਸੋ ਸਵੀਪ ਦਾ ਮਕਸਦ ਇਹ ਆ ਕਿ ਆਪਾਂ VOTING ਜਿਹੜੀ ਟਰਨ ਆਊਟ ਆ ਉਹਨੂੰ ਵਧਾਉਣਾ ਹੈ। ਇੱਕ ਇੱਕ ਵੋਟ ਆਪਾਂ ਜ਼ਰੂਰ ਪਾਉਣ ਜਾਣਾ। ਜੇ ਮੰਨ ਲਓ ਸਾਨੂੰ ਕੋਈ ਵੀ ਸਿਆਸਤਦਾਨ ਪਸੰਦ ਨਹੀਂ, ਮੰਨ ਲਓ A ਵੀ ਨਹੀਂ ਪਸੰਦ, B ਵੀ ਨਹੀਂ, ਤਾਂ ਸਾਡੇ ਕੋਲ ਲਾਸਟ ਇੱਕ ਆਪਸ਼ਨ ਹੈ ਨੋਟਾ। ਅਸੀਂ ਇਹਨੂੰ ਪਾ ਕੇ ਆਪਦਾ ਵਿਰੋਧ ਦਰਜ ਕਰ ਸਕਦੇ ਹਾਂ। ਨੋਟਾ ਦਾ ਮਤਲਬ ਨਨ ਆਫ the above, ਕਿ ਮੈਨੂੰ ਇਹਨਾਂ ਕੈਂਡੀਡੇਟ ਦੇ ਵਿੱਚੋਂ ਕੋਈ ਕੈਂਡੀਡੇਟ ਪਸੰਦ ਨਹੀਂ। ਦੇਖੋ, ਜੇ ਆਜ਼ਾਦੀ ਦੀ ਲੜਾਈ ਲੜੀ ਗਈ ਤਾਂ ਉਹ ਬੇਸਿਕਲੀ VOTING ਵਾਸਤੇ ਹੀ ਲੜੀ ਗਈ। ਅਦਰਵਾਈਜ਼ ਖਾਣਾ ਵੀ ਸਾਡਾ ਉਹੀ ਆ, ਰਹਿਣਾ ਵੀ ਆਲਮੋਸਟ ਉਹੀ ਆ, ਪਰ ਅਸੀਂ ਇੱਥੇ ਸਾਡੇ ਕੋਲ ਇੱਕ ਚੁਆਇਸ ਆ ਕਿ ਅਸੀਂ ਆਪਦਾ ਮਨਪਸੰਦ ਕੈਂਡੀਡੇਟ ਆ ਜਿਹੜਾ ਉਹਨੂੰ ਚੂਜ਼ ਕਰਾਂ। ਤੁਸੀਂ ਪਾਓ ਜਿਹਨੂੰ ਮਰਜ਼ੀ, ਠੀਕ ਹੈ, ਤੁਹਾਡੀ ਇੱਛਾ, ਉਹ ਅਸੀਂ ਨਹੀਂ ਕਹਿੰਦੇ, ਪਰ ਅਸੀਂ ਇਹ ਕਹਿੰਦੇ ਵੋਟ ਜ਼ਰੂਰ ਪਾਉਣਾ। ਦੂਸਰੀ ਜਿਹੜੀ ਗੱਲ ਇੰਪੋਰਟੈਂਟ ਆ, ਇਸ ਟਾਈਮ ਗਰਮੀ ਬਹੁਤ ਜ਼ਿਆਦਾ ਗਈ, ਠੀਕ ਹੈ। ਹੁਣੀ ਅਸੀਂ ਗੱਲ ਵੀ ਕਰ ਰਹੇ ਸੀ ਵੀ ਅੱਜ ਇੰਨੀ ਗਰਮੀ, ਇੱਕ ਜੂਨ ਨੂੰ ਬਹੁਤ ਜ਼ਿਆਦਾ ਗਰਮੀ, ਲਾਸਟ ਫੇਜ਼ ਦੇ ਵਿੱਚ ਪੰਜਾਬ 'ਚ ਇਲੈਕਸ਼ਨ ਹੋਣੀ ਆ, ਤਾਂ ਆਪਾਂ ਸੁਬਾਹ ਸੁਬਾਹ ਹੀ ਵੋਟ ਪੋਲ ਕਰਕੇ ਆਉਣੀ। ਇਸ ਗੱਲ ਦਾ ਧਿਆਨ ਰੱਖਣਾ, ਕਿਉਂਕਿ ਜਦੋਂ ਸੂਰਜ ਚੜ੍ਹ ਜਾਂਦਾ ਫਿਰ ਬੰਦੇ ਦਾ ਮਨ ਪੰਜਾਹ ਪਰਸੈਂਟ ਘਟ ਜਾਂਦਾ, ਉਹ ਕਹਿੰਦਾ ਗਰਮੀ ਹੈ ਜੀ, ਕੀ ਕਰਾਂਗੇ ਜਾ ਕੇ। ਤਾਂ ਆਪਾਂ ਅਰਲੀ ਹੀ ਵੋਟ ਆ ਜਿਹੜੀ ਪੋਲ ਕਰੀਏ। ਵੈਸੇ ਤਾਂ ਪੰਜ ਤੋਂ ਸਾਢੇ ਪੰਜ ਮੋਕ ਪੋਲ ਦਾ ਟਾਈਮ ਹੈ, ਸਾਢੇ ਪੰਜ ਵਜੇ ਸ਼ੁਰੂ ਹੋ ਜਾਣਾ, ਪਰ ਮੰਨ ਕੇ ਚੱਲੋ ਚਲੋ ਲੇਟ ਵੀ ਹੋਏ ਛੇ ਵਜੇ ਮਤਲਬ ਕਿ ਉਹ ਪੋਲਿੰਗ ਆ ਸਟਾਰਟ ਹੋ ਜੂ। ਆਪਾਂ ਛੇ ਸੱਤ ਵਜੇ ਤੱਕ ਵੋਟ ਆ ਜਿਹੜੀ ਉਹ ਆਪਾਂ ਜ਼ਰੂਰ ਪੋਲ ਕਰਕੇ ਆਈਏ। ਚਾਰ ਮਈ ਤੱਕ ਵੋਟਾਂ ਬਣਦੀਆਂ ਸੀ, ਉਹ ਹੁਣ ਹਾਲ ਦੀ ਘੜੀ ਬੰਦ ਹੋ ਗਿਆ। ਇਸ ਕਰਕੇ ਕੋਈ ਵੀ ਗੱਲ ਨਾ ਕਰਕੇ ਆਪਾਂ ਜੇ ਕੋਈ ਬੰਦਾ ਹੈਂਡੀਕੈਪਟ ਆ, ਉਹਨੂੰ ਵੀਲ ਚੇਅਰ ਦੀ ਲੋੜ ਆ ਉਹਦੇ, ਤਾਂ ਇੱਕ ਐਪ ਹੈ ਸਕਸ਼ਮ ਐਪ, ਇਸ ਸਕਸ਼ਮ ਐਪ ਦੇ ਉੱਪਰ ਅਪਲਾਈ ਕਰ ਸਕਦਾ। ਇੱਕ ਐਪ ਹੈ ਜੀ K Y C, know your candidate। ਜਿਹੜੇ ਉਮੀਦਵਾਰ ਖੜੇ ਆ ਉਹਨਾਂ ਬਾਰੇ ਆਪਾਂ ਜਾਣਨਾ ਚਾਹੁੰਦੇ ਹਾਂ ਵੀ ਕਿੰਨਾ ਕੁ ਪੜ੍ਹਿਆ ਲਿਖਿਆ, ਅਨਪੜ੍ਹ ਆ, ਮੈਰਿਡ ਆ, ਅਨਮੈਰਿਡ ਆ, ਜਾਂ ਕਿੰਨੀ ਕੁ ਉਹਦੇ ਕੋਲ ਚੱਲ ਚੱਲ ਜਾਇਦਾਦ ਆ, ਪੈਸਾ ਧੇਲਾ, ਸੋਨਾ ਚਾਂਦੀ, ਉਹਦਾ ਅਪਰਾਧਿਕ ਰਿਕਾਰਡ ਹੈ ਜਾਂ ਨਹੀਂ ਹੈ, ਉਹ ਇੱਕ ਹਲਫਨਾਮਾ ਦਿੰਦਾ, ਉਹ ਆਪਾਂ ਇੱਥੇ ਦੇਖ ਸਕਦੇ ਹਾਂ। ਨੋ your candidate ਇਸ ਐਪ ਦੇ ਉੱਪਰ ਆਪਾਂ ਕਰ ਸਕਦੇ ਹਾਂ। ਜੇ ਕੋਈ ਇਸ ਟਾਈਮ ਕੋਡ ਆਫ ਕੰਡਕਟ ਲੱਗਿਆ ਹੋਇਆ, ਜੇ ਕਿਸੇ ਬੰਦੇ ਤੁਹਾਡੇ ਘਰ ਦੇ ਅੱਗੇ ਕੋਈ ਪੋਸਟਰ ਲੱਗ ਗਿਆ, ਤੁਸੀਂ ਤੁਹਾਨੂੰ ਨਹੀਂ ਲੱਗਦਾ ਨਹੀਂ ਸੀ, ਜਾਂ ਕੋਈ ਗਲਤ ਹੋ ਰਿਹਾ, ਕੋਈ ਬੰਦਾ ਕਨਵਿੰਸ ਕਰ ਰਿਹਾ ਕਿ ਪੈਸੇ ਦੇ ਰਿਹਾ, ਕਿਸੇ ਕਿਸਮ ਦੀ ਕੰਪਲੇਂਟ ਕਰਨਾ ਚਾਹੁੰਦੇ ਆਪਾਂ, ਜੋ ਆਪਾਂ ਨੂੰ ਲੱਗਦਾ ਵੀ ਆਹ ਕੰਪਲੇਂਟ ਆ, ਤਾਂ ਅਗਰ ਤੁਸੀਂ ਕੋਈ ਕੰਪਲੇਂਟ ਕਰਨਾ ਚਾਹੁੰਦੇ ਹੋ, ਉਹਦੇ ਲਈ ਐਪ ਆ ਜੀ ਸੀ ਵਿਜ਼ਲ ਐਪ। ਇਸ ਦੇ ਉੱਪਰ ਤੁਸੀਂ ਆਪਦਾ ਫੋਨ ਨੰਬਰ ਪਾਓ, ਇੱਕ O T P ਆਏਗਾ, ਤੁਹਾਡੀ ਕੰਪਲੇਂਟ ਦਰਜ ਕਰਾ ਦਿਓ। ਵਿਦਇਨ ਹੰਡਰਡ ਮਿੰਟਸ ਉਹਦੇ ਉੱਪਰ ਕਾਰਵਾਈ ਹੋਏਗੀ। ਜੇ ਨਹੀਂ ਹੋਈ ਤਾਂ ਡੀਸੀ ਬਠਿੰਡਾ ਨੂੰ ਮਾਰਕ ਹੋ ਜਾਏਗੀ। ਜੇ ਡੀਸੀ ਬਠਿੰਡਾ ਵੀ ਨਹੀਂ ਉਹਦੇ ਉੱਪਰ ਕਾਰਵਾਈ ਕਰੀ, ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਚਲੀ ਜਾਓ। ਸਟੇਟ ਇਲੈਕਸ਼ਨ ਕਮਿਸ਼ਨ ਨਹੀਂ ਕਰਦਾ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲੇ ਚਲੇ। ਇਸ ਤੋਂ ਇਲਾਵਾ ਆਪਾਂ ਨੂੰ ਕੋਈ ਵੀ ਜਾਣਕਾਰੀ ਚਾਹੀਦੀ ਆ, ਆਪਾਂ ਉੱਨੀ ਸੌ ਪੰਜਾਹ ਦੇ ਉੱਪਰ ਕਾਲ ਕਰਕੇ ਉਹ ਜਾਣਕਾਰੀ ਜਿਹੜੀ ਆਪਾਂ ਪ੍ਰਾਪਤ ਕਰ ਸਕਦੇ ਹਾਂ। ਜੇ ਕੋਈ ਬਜ਼ੁਰਗ ਆ ਪਚਾਸੀ ਸਾਲ ਤੋਂ ਜ਼ਿਆਦਾ ਜੀ, ਜਾਂ ਕੋਈ ਮਰੀਜ਼ ਆ ਜੀ ਕਰੋਨਾ ਵਾਇਰਸ ਦਾ, ਜਾਂ ਕੋਈ ਚਾਲੀ ਪਰਸੈਂਟ ਕਿਸੇ ਬੰਦੇ ਨੂੰ ਹੈਂਡੀਕੈਪਟ ਆ, ਉਹ ਘਰੋਂ ਹੀ ਵੋਟ ਪਾ ਸਕਦਾ ਬਾਈ ਪੋਸਟ ਬੈਲਟ। ਉਹਦੇ ਲਈ ਬਾਰਾਂ ਡੀ ਫਾਰਮ ਆ ਜਿਹੜਾ, ਉਹ ਭਰ ਕੇ ਬੀਐਲਓ ਸਾਹਿਬ ਨੂੰ ਦੇ ਦਿਓ। ਜਿਹੜੇ ਬੈਲਟ ਪੇਪਰ ਆ, ਘਰੋਂ ਬਾਈ ਪੋਸਟ ਤੁਸੀਂ ਵੋਟ ਆ ਜਿਹੜੀ ਉਹ ਕਾਸਟ ਕਰ ਸਕਦੇ। ਪਚਾਸੀ ਸਾਲ ਤੋਂ ਜ਼ਿਆਦਾ ਉਮਰ ਵਾਲਾ, ਪਚਾਸੀ ਜਾਂ ਪਚਾਸੀ ਤੋਂ ਜ਼ਿਆਦਾ, ਕਰੋਨਾ ਵਾਇਰਸ ਦਾ ਮਰੀਜ਼, ਹੈਂਡੀਕੈਪ, ਚਾਲੀ ਪਰਸੈਂਟ ਉਹਦੀ ਅਗਰ ਹੈ ਡਿਸੇਬਿਲਿਟੀ, ਤਾਂ ਘਰੋਂ ਵੋਟ ਪਾ ਸਕਦਾ। ਇਸ ਤੋਂ ਇਲਾਵਾ ਮੁਲਾਜ਼ਮ ਨੇ ਜੀ, ਕਿਉਂਕਿ ਟੀਚਰ ਸਾਹਿਬਾਨ ਬੈਠੇ ਆ, ਮੈਂ ਇਹ ਵੀ ਦੱਸਦਾ, ਉਹ ਵੀ ਆਪਣੀ ਵੋਟ ਆ ਜਿਹੜੀ ਉਹ ਬਾਈ ਪੋਸਟ ਵੀ ਪਾ ਸਕਦੇ ਆ, ਈਡੀਸੀ ਨਾਲ ਵੀ ਪਾ ਸਕਦੇ ਆ। ਦੇਖੋ, ਵੈਸੇ ਤਾਂ ਇਸ ਟਾਈਮ ਜ਼ਿਆਦਾ ਟੀਚਰ ਲੋਕਲ ਹੀ ਆ ਆਪਣੇ। ਜੇ ਤੁਹਾਡੀ ਅਸੈਂਬਲੀ ਕਨਸਟੀਚੁਐਂਸੀ ਪਾਰਲੀ ਉਸੇ ਪਾਰਲੀਮੈਂਟ ਕਨਸਟੀਚੁਐਂਸੀ ਦੇ ਵਿੱਚ ਫਾਲ ਕਰਦੀ ਹੈ, ਜਿਵੇਂ ਬਠਿੰਡਾ ਪਾਰਲੀਮੈਂਟ ਕਨਸਟੀਚੁਐਂਸੀ ਆ, ਭੁੱਚੋ, ਬਠਿੰਡਾ ਅਰਬਨ, ਬਠਿੰਡਾ ਸ਼ਹਿਰੀ, ਸੌਰੀ, ਬਠਿੰਡਾ ਰੂਰਲ, ਮੌੜ, ਲੰਬੀ, ਇਹ ਸਾਰੀਆਂ ਬਠਿੰਡਾ ਅਸੈਂਬ- ਜਿਹੜੀ ਪਾਰਲੀਮੈਂਟ ਕਨਸਟੀਚੁਐਂਸੀ ਵਿੱਚ ਫਾਲ ਕਰਦੀਆਂ। ਜੇ ਤੁਸੀਂ ਇੱਥੋਂ ਦੇ ਕਿਤੋਂ ਵੀ ਰਿਹਾਇਸ਼ ਆ ਤਾਂ ਤੁਸੀਂ ਬਾਰਾਂ ਏ ਫਾਰਮ ਭਰ ਕੇ ਸਬਮਿਟ ਕਰਾ ਦਿਓ, ਤੁਹਾਨੂੰ ਬਾਰਾਂ ਬੀ ਫਾਰਮ ਮਿਲੇਗਾ, E D C, election duty certificate। ਉਹਦੇ ਨਾਲ ਜਿੱਥੇ ਵੀ ਬੂਥ ਤੇ ਤੁਹਾਡੀ ਡਿਊਟੀ ਹੈ, ਤੁਸੀਂ ਉੱਥੇ ਵੋਟ ਪਾ ਸਕਦੇ ਹੋ। ਮੰਨ ਲਓ ਅਗਰ ਤੁਹਾਡੀ ਡਿਊਟੀ ਕੱਟੀ ਵੀ ਗਈ, ਤਾਂ ਵੀ ਤੁਸੀਂ ਆਪਣੇ ਓਰੀਜਨਲ ਵੋਟ, ਮਤਲਬ ਜਿੱਥੇ ਤੁਹਾਡੀ ਰਿਹਾਇਸ਼ ਆ, ਉੱਥੇ ਆ ਕੇ ਬਾਰਾਂ ਮਤਲਬ ਈਡੀਸੀ ਦੀ ਵਰਤੋਂ ਕਰਕੇ ਵੋਟ ਆ ਜਿਹੜੀ ਤੁਸੀਂ ਪਾ ਸਕਦੇ ਹੋ। ਮੁਲਾਜ਼ਮਾਂ ਨੂੰ ਖਾਸ ਕਰਕੇ ਅਪੀਲ ਆ ਵੀ ਆਪਣੇ ਈਡੀਸੀ ਦੀ ਵਰਤੋਂ ਜ਼ਰੂਰ ਕਰੋ, ਕਿਉਂਕਿ ਅਸੀਂ ਡਿਊਟੀ ਦੇ ਵਿੱਚ ਬਿਜ਼ੀ ਹੁੰਦੇ ਆ। ਜਾਂ ਤੀਸਰੀ ਜਿਹੜੀ ਗੱਲ ਆ ਜੀ, ਈਵੀਐਮ ਹੈ। ਈਵੀਐਮ ਦੇ ਤਿੰਨ ਕੰਪੋਨੈਂਟ ਨੇ। ਇਹਨੂੰ ਅਸੀਂ ਕੰਟਰੋਲ ਯੂਨਿਟ ਬੋਲਦੇ ਆ, ਜਿਹੜਾ ਪੋਲਿੰਗ ਸਟਾਫ ਹੈ। ਆਹ ਦੋ ਜਿਹੜੇ ਪਾਰਟ ਨੇ, ਇਹ ਵੋਟਰ ਕੋਲ ਗਿਆ ਕੰਪਾਰਟਮੈਂਟ ਦੇ ਵਿੱਚ ਹੋਏਗਾ। ਇੱਥੇ ਕੈਂਡੀਡੇਟ ਦਾ ਨਾਮ, ਉਹਨਾਂ ਦੇ ਸਿੰਬਲ, ਇਹਦੇ ਸਾਹਮਣੇ ਬਟਨ ਹੈ। ਜਿਹੜੇ ਜਿਸ ਨੂੰ ਵੀ ਕੈਂਡੀਡੇਟ ਨੂੰ ਵੋਟ ਪਾਏਗਾ, ਉਹਦੀ ਪਰਚੀ ਇਸ ਵੀਵੀਪੈਟ ਦੇ ਵਿੱਚ। ਵੀਵੀਪੈਟ ਦਾ ਮਤਲਬ voter verified paper audit trail। ਇਹ ਸੱਤ ਸੈਕਿੰਡ ਲਈ ਨਜ਼ਰ ਆਏਗੀ ਤੇ ਉਹ ਪਰਚੀ ਕੱਟ ਕੇ ਇਹਦੇ ਵਿੱਚ ਦਿਖ ਜੂਗੀ। ਠੀਕ ਹੈ, ਤੁਸੀਂ ਵੈਰੀਫਾਈ ਕਰ ਸਕਦੇ ਹੋ ਕਿ ਜਿਹਨੂੰ ਮੈਂ ਵੋਟ ਪਾਈ ਆ, ਉਹਨੂੰ ਵੋਟ ਪਾਈ ਆ।
ਸੋ ਆਪ ਸਭ ਨੂੰ ਸਾਡੀ ਟੀਮ ਵੱਲੋਂ ਅਪੀਲ ਹੈ, ਸਪੈਸ਼ਲੀ ਪ੍ਰਧਾਨ ਜੀ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਬਾਕੀਆਂ ਨੂੰ ਵੀ ਕਹੋ ਕਿ ਆਪਾਂ ਸਵੇਰੇ ਜਲਦੀ ਵੋਟ ਹੈ ਜਿਹੜੀ ਉਹ ਜ਼ਰੂਰ ਪੋਲ ਕਰਕੇ ਆਈਏ। ਬਸ਼ਰਤ ਇਹ ਆ ਵੀ ਆਪਾਂ ਵੇਟ ਕਰੀਏ ਦੁਪਹਿਰ ਹੋਣ ਦੀ, ਦੁਪਹਿਰ ਤੱਕ ਗਰਮੀ ਹੋ ਜਾਂਦੀ ਹੈ ਤੇ ਆਪਾਂ ਫਿਰ ਉਸ ਟਾਈਮ ਮਨ ਬੰਦੇ ਦਾ ਘਟ ਜਾਂਦਾ। ਇੱਕ ਇੱਕ ਵੋਟ ਹੈ ਜਿਹੜੀ ਉਹ ਕੀਮਤੀ ਹੈ ਜੀ। ਅਟਲ ਬਿਹਾਰੀ ਵਾਜਪਾਈ ਦੀ ਸਰਕਾਰ ਤੇਰਾਂ ਮਹੀਨਿਆਂ ਦੀ ਸਰਕਾਰ ਟਿਕੀ ਸੀ। ਇੱਕ ਐਮਪੀ ਅਗਰ ਉਹਨਾਂ ਦੇ ਹੱਕ 'ਚ ਵੋਟ ਪਾ ਦਾ ਤਾਂ ਸਰਕਾਰ ਪੰਜ ਸਾਲ ਚੱਲਦੀ ਹੈ। ਤੇ ਹਿੰਦੁਸਤਾਨ ਦੇ ਉੱਪਰ ਕਰੋੜਾਂ ਅਰਬ ਰੁਪਏ ਦਾ ਖਰਚ ਹੋ ਗਿਆ। ਉਹ ਪੈਸੇ ਸਾਡੇ ਹੀ ਆ, ਕਿਸੇ ਹੋਰ ਦੇ ਨਹੀਂ। ਜਿਹੜਾ ਵੀ ਖਰਚ ਹੋ ਰਿਹਾ ਉਹ ਸਾਡੇ ਪੈਸੇ ਆ, ਸਾਡੇ ਟੈਕਸ ਆ ਜੀ। ਠੀਕ ਹੈ, ਤੁਸੀਂ ਸਾਰੇ ਬੰਦੇ ਪੜ੍ਹੇ ਲਿਖੇ ਹੋ, ਇੱਕ ਵਾਰੀ ਹੱਥ ਜੋੜ ਕੇ ਆਪ ਸਭ ਨੂੰ ਅਪੀਲ ਕਿ ਆਪਣੀ ਵੋਟ ਆ ਜ਼ਰੂਰ ਪੋਲ ਕਰਨ ਜਾਣਾ ਹੈ ਤੇ ਟਾਈਮ ਨਾਲ ਆਪਾਂ ਆਪਣੇ ਅਧਿਕਾਰ ਦੀ ਵਰਤੋਂ ਕਰੀਏ। Thank you.
ਛੇ ਵਜੇ।
ਛੇ ਵਜੇ।
ਹਾਂ, ਛੇ ਵਜੇ।
ਛੇ ਵਜੇ ਨਹੀਂ ਨਹੀਂ, ਸਾਢੇ ਪੰਜ ਵਜੇ ਪੋਲਿੰਗ ਏਜੰਟ ਦਾ ਟਾਈਮ ਹੈ।
ਸੱਤ ਵਜੇ ਹੋਊ ਮੇਰਾ ਵੋਟਾਂ ਦੀ।
ਸਰ, ਟਾਈਮ ਚੇਂਜ ਕਰ ਦਿੰਦੇ
ਪੰਜਾਹ ਵੋਟਾਂ
ਅੱਛਾ ਅੱਛਾ, ਛੇ ਵਜੇ,
ਪੰਜਾਹ ਵੋਟਾਂ ਪਵਾ ਕੇ ਦੇਖਣੀ ਪਬਲਿਕਲੀ। ਛੇ ਵਜੇ ਸ਼ੁਰੂ ਹੋਵੇ, ਤਾਂ ਸਾਢੇ ਪੰਜ
ਛੇ ਵਜੇ ਸ਼ੁਰੂ ਕਰ, ਛੇ ਤੋਂ ਚਾਰ ਵਜੇ ਤੱਕ ਇਹਦਾ ਮਤਲਬ
ਛੇ ਵਜੇ ਦਿਨ ਚੜ੍ਹਦੇ।
ਪੰਜ ਵਜੇ ਤੱਕ ਹੋਊਗਾ।
ਪੰਜ ਵਜੇ ਤੱਕ।
ਦੋ ਘੰਟੇ ਵਧਾ।
ਹਾਂ, ਛੇ ਕੁ ਵਜੇ, ਛੇ ਵਜੇ ਸ਼ੁਰੂ ਹੋ। ਸ਼ਾਮੀ ਪੰਜ ਵਜੇ ਤੱਕ।
ਵਧੀਆ ਵੈਸੇ ਛੇ ਵਜੇ ਵਧੀਆ, ਲੋਕ ਜਲਦੀ ਜਲਦੀ ਸੁਨੇਹਾ ਹੀ ਪਾਉਂਦੇ।
ਪੰਜ ਵਜੇ ਤੱਕ ਹੀ।
ਜਲਦੀ ਪਤਾ ਕੀ ਸਰ, ਗਰਮੀ ਹੋ ਜਾਂਦੀ, ਲਾਈਨ ਲੱਗ ਜਾਂਦੀ ਹੈ, ਫਿਰ ਬੰਦਾ ਉਹ ਆਪਣਾ ਵੀ ਮਨ ਘਟ ਜਾਂਦਾ।
ਛੇ ਵਜੇ ਜੀ ਧੁੱਪ ਨਿਕਲ ਆਉਂਦੀ ਹੈ ਸਰ ਪੂਰੀ ਹੁਣ ਤਾਂ।
ਚਲੋ ਤੁਸੀਂ ਭਾਈ ਸਾਰੇ ਜ਼ੋਰ ਲਾਓ ਤੇ ਝਾੜੂ ਦਾ ਬਟਨ ਨੱਪ ਕੇ ਵੋਟਾਂ ਪਾਓ।
ਹਾਂ।
ਉਹ ਤੁਸੀਂ ਕਹਿ ਦਿੰਦੇ, ਅਸੀਂ ਨਹੀਂ
ਸਰਕਾਰ
ਤੁਸੀਂ ਕਹਿ ਦਿੰਦੇ, ਅਸੀਂ ਨਹੀਂ ਕਹਿ ਅਸੀਂ ਤਾਂ ਕਹਿੰਦੇ ਜਿਹਨੂੰ ਮਰਜ਼ੀ।